ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਆਈ ਵੱਡੀ ਖਬਰ। ਅੱਜ ਤੋਂ ਲਗਭਗ 6 ਮਹੀਨੇ ਫਟਕਾਰ ਲਗਾਈ ਗਈ ਸੀ ਦੇਸ਼ ਦੀ ਮਾਣਯੋਗ ਅਦਾਲਤ ਸੁਪਰੀਮ ਕੋਰਟ ਵੱਲੋਂ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ, ਕਿਉਂਕਿ ਬੰਦੀ ਸਿੰਘ ਆਪੋ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਪੰਜਾਬ ਤੋਂ ਇਲਾਵਾ ਭਾਰਤ ਦੇ ਹੋਰ ਹਿੱਸਿਆਂ ਦੇ ਅਪਰਾਧੀ ਵੀ ਵੱਖ-ਵੱਖ ਮਾਮਲਿਆਂ ਦੇ ਤਹਿਤ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ। ਉਹਨਾਂ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਭਾਰਤੀ ਜਨਤਾ ਪਾਰਟੀ ਵੱਲੋਂ ਹਾਮੀ ਭਰੀ ਗਈ ਸੀ ਜਦੋਂ 2014 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਪਹਿਲੀ ਵਾਰ ਦੇਸ਼ ਦੇ ਪ੍ਰਧਾਨ ਮੰਤਰੀ ਬਣੇ ਸਨ ਨਰਿੰਦਰ ਮੋਦੀ। ਨਰਿੰਦਰ ਮੋਦੀ ਨੇ ਵਾਅਦਾ ਕੀਤਾ ਸੀ ਸਿੱਖ ਕੌਮ ਦੇ ਨਾਲ, ਪੰਥ ਦੇ ਨਾਲ, ਚਾਹੇ ਉਹ Davinder Pal Bhular ਨੇ, ਚਾਹੇ ਭਾਈ ਜਗਤਾਰ ਸਿੰਘ ਹਵਾਰਾ ਨੇ, ਯਾਨੀ ਕਿ ਸਾਰਿਆਂ ਨੂੰ ਲੈ ਕੇ ਇਹ ਵੱਡੀਆਂ ਖਬਰਾਂ ਇੱਕ ਵਾਰ ਫਿਰ ਨਸ਼ਰ ਹੋ ਰਹੀਆਂ ਨੇ ਕਿ ਬੰਦੀ ਸਿੰਘਾਂ ਨੂੰ ਰਿਹਾ ਕੀਤਾ ਜਾਵੇ। ਰਵਨੀਤ ਬਿੱਟੂ ਨੇ ਕਿਹਾ ਕਿ ਜੇਕਰ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਬੰਦੀ ਸਿੰਘਾਂ ਦੀ ਰਿਹਾਈ ਲਈ ਕੋਈ ਐਫਰਟ, ਕੋਈ ਕਦਮ ਚੁੱਕਦੀ ਹੈ, ਤਾਂ ਮੈਂ ਉਸ ਉੱਤੇ ਨੁਕਤਾਚੀਨੀ ਕਿੰਤੂ ਪਰੰਤੂ ਨਹੀਂ ਕਰਾਂਗਾ। ਜਿਹੜਾ ਡਿਸੀਜਨ ਲਿਆ ਜਾਵੇਗਾ ਭਾਰਤੀ ਜਨਤਾ ਪਾਰਟੀ ਦੀ ਹਾਈ ਕਮਾਨ ਵੱਲੋਂ, ਮੈਂ ਉਸ ਨੂੰ ਖਿੜੇ ਮੱਥੇ ਪ੍ਰਵਾਨ ਕਰਾਂਗਾ। ਮੈਂ ਆਪਣੇ ਪਰਿਵਾਰਕ ਮੈਂਬਰਾਂ ਨੂੰ ਵੀ ਸਮਝਾਵਾਂਗਾ ਕਿ ਬੰਦੀ ਸਿੰਘਾਂ ਦੇ ਖਿਲਾਫ ਕੁਝ ਨਾ ਬੋਲਿਆ ਜਾਵੇ, ਕਿਉਂਕਿ ਸੰਸਦ ਮੈਂਬਰ ਅੰਮ੍ਰਿਤਪਾਲ ਸਿੰਘ ਖਾਲਸਾ ਦੇ ਹੱਕ ਵਿੱਚ ਵੀ ਆਏ। ਉਹਨਾਂ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਘੇਰਿਆ। ਉਹਨਾਂ ਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਪੈਰੋਲ ਲਈ ਹਾਂ ਕਰ ਦੇਣੀ ਚਾਹੀਦੀ ਹੈ। ਉਹਨਾਂ ਕਿਹਾ ਭਾਰਤੀ ਜਨਤਾ ਪਾਰਟੀ ਵੱਲੋਂ ਓਕੇ ਹੈ। ਲੇਕਿਨ ਹੁਣ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਵੱਲੋਂ ਸਪੈਸ਼ਲ ਮੁਲਾਕਾਤ ਕੀਤੀ ਗਈ ਦਿੱਲੀ ਦੀ ਭਾਰਤੀ ਜਨਤਾ ਪਾਰਟੀ ਦੀ CM ਮੁੱਖ ਮੰਤਰੀ Rekha Gupta ਦੇ ਨਾਲ। Rekha Gupta ਦੇ ਨਾਲ ਸਮੁੱਚੀ ਭਾਰਤੀ ਜਨਤਾ ਪਾਰਟੀ ਦੀ ਲੀਡਰਸ਼ਿਪ, ਜਿਹਦੇ ਵਿੱਚ ਵਿਧਾਇਕ ਅਤੇ ਮੰਤਰੀ ਵੀ ਸਨ, ਨਤਮਸਤਕ ਹੋਏ ਸ਼੍ਰੀ ਹਰਿਮੰਦਰ ਸਾਹਿਬ ਵਿਖੇ ਮੱਥਾ ਟੇਕਣ ਤੋਂ ਬਾਅਦ ਮੁਲਾਕਾਤ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਹੋਣਾਂ ਦੇ ਨਾਲ। ਕੁਲਦੀਪ ਸਿੰਘ ਗੜਗੱਜ ਨੇ ਅਪੀਲ ਕੀਤੀ ਕਿ Davinder Pal Bhular ਨੂੰ ਰਿਹਾ ਕੀਤਾ ਜਾਵੇ, ਕਿਉਂਕਿ Davinder Pal Bhular ਕਾਫੀ ਲੰਮੇ ਸਮੇਂ ਤੋਂ ਦਿਮਾਗੀ ਬਿਮਾਰੀ ਦੇ ਨਾਲ ਜੂਝ ਰਹੇ ਨੇ। ਉਹਨਾਂ ਦਾ ਇਲਾਜ ਚੱਲ ਰਿਹਾ ਹੈ, ਉਹਨਾਂ ਦੀ ਮੈਡੀਸਿਨ ਚੱਲਦੀ ਹੈ, ਯਾਨੀ ਕਿ ਦਵਾਈਆਂ ਤੇ ਉਹਨਾਂ ਦਾ ਦਿਮਾਗ ਜਿਹੜਾ ਚੱਲਦਾ ਹੈ। ਇਸ ਕਰਕੇ ਆ ਪਿਛਲੇ 3 ਮਹੀਨੇ ਪਹਿਲਾਂ ਵੀ ਕੁਝ ਖਬਰਾਂ ਨਸ਼ਰ ਹੋਈਆਂ ਸੀ। ਹੁਣ ਦੱਸਿਆ ਜਾ ਰਿਹਾ ਹੈ ਕਿ ਕਿਹੜੀ ਜਿਹੜੀ ਗੱਲ ਕੀਤੀ ਹੈ Davinder Pal Bhular ਦੇ ਹੱਕ ਵਿੱਚ, ਪਹਿਲਾਂ ਆਪਾਂ ਉਹ ਗੱਲਬਾਤ ਸੁਣਦੇ ਹਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਭਾਈ ਗਿਆਨੀ ਕੁਲਦੀਪ ਸਿੰਘ ਗੜਗੱਜ ਦੀ।
ਪ੍ਰੋਫੈਸਰ Davinder Pal Singh Bhullar ਦੀ ਖੈਰ ਨਹੀਂ।
ਉਹ ਹੱਲ ਕਰ ਦਿਓ। ਤੁਹਾਡੇ ਇੱਕ ਸਾਈਨ ਵੱਜਣੇ ਆ, ਉਹ ਮਸਲਾ ਹੱਲ ਹੋ ਜਾਣਾ। ਉਹ ਕਰੋ ਕੇਜਰੀਵਾਲ ਨੇ ਸੰਭਾਲ ਛੱਡਿਆ ਮਾਮਲਾ। ਅੱਜ ਸਾਰੀ ਕੈਬਨਿਟ ਵੀ ਆਈ। ਦੇਖੋ, ਤੁਹਾਨੂੰ ਵੀ ਪਤਾ ਆ, ਪਿੱਛੇ ਜਿਹੇ ਜਿਹੜੀ ਰਾਜ ਸਭਾ 'ਚ ਰਿਪੋਰਟ ਪੇਸ਼ ਹੋਈ ਵੀ ਸਭ ਤੋਂ ਜ਼ਿਆਦਾ ਜਿਹੜੀਆਂ ਜੰਗੀ ਵਿਧਵਾਵਾਂ ਉਹ ਪੰਜਾਬ ਤੋਂ ਆ ਜਾਂਦੀ, ਜਿਹੜੇ ਸਾਡੇ ਫੌਜੀ ਸ਼ਹੀਦ ਹੁੰਦੇ ਆ, ਪੰਜਾਬੀ ਬਹੁਤ ਆ ਜਾਂਦੀ ਆ। ਉਦਾਂ ਵੀ ਸਰਦਾਰ ਤੇ ਹਮੇਸ਼ਾ ਹੀ ਦੇਸ਼ ਲਈ ਅੱਜ ਵੀ ਉਹ ਉੱਦਮ ਕਰਦੇ ਨਾ, ਉਹ ਗਰੀਬ ਗੁਰਬਿਆਂ ਦਾ ਭਲਾ ਕਰਨਾ। ਉਹਦੀ ਕਈ ਵਾਰੀ ਕਿਤੇ ਵੀ ਸੁਣਵਾਈ ਨਹੀਂ ਹੁੰਦੀ ਨਾ, ਉਹਨੂੰ ਆਪਾਂ ਜ਼ਰੂਰ ਗਲੇ ਲਾਉਣਾ, ਉਹ ਕਦੇ ਜਾ ਹੀ ਨਹੀਂ ਸਕਦਾ।
ਸਾਡੇ ਕੋਲ ਨਾ ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਪਈ, ਉਹ ਹੱਲ ਕਰ ਦਿਓ। ਤੁਹਾਡੇ ਇੱਕ ਸਾਈਨ ਵੱਜਣੇ ਆ, ਉਹ ਮਸਲਾ ਹੱਲ ਹੋ ਜਾਣਾ।
ਉਹ ਕੇਜਰੀਵਾਲ ਨੇ।
ਇਹ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ। ਜਦੋਂ ਮੁਲਾਕਾਤ ਕੀਤੀ ਗਈ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਭਾਰਤੀ ਜਨਤਾ ਪਾਰਟੀ ਦੀ ਮੌਜੂਦਾ ਮੁੱਖ ਮੰਤਰੀ ਦਿੱਲੀ ਤੋਂ Rekha Gupta ਅਤੇ ਉਹਨਾਂ ਦੀ ਸਮੁੱਚੀ ਲੀਡਰਸ਼ਿਪ ਦੇ ਨਾਲ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ ਕਿਹਾ ਕਿ ਤੁਹਾਡੇ ਕੋਲ ਫਾਈਲ ਪਈ ਹੈ, ਤੁਹਾਡੇ ਸਾਈਨਾਂ ਦੇ ਨਾਲ ਇਹ ਸਾਰਾ ਮਸਲਾ ਹੱਲ ਹੋ ਜਾਵੇਗਾ, ਕਿਉਂਕਿ ਥੋੜ੍ਹੀ ਜਿਹੀ ਮਾਨਸਿਕ ਪਰੇਸ਼ਾਨੀ ਦੀ ਬਿਮਾਰੀ ਤੋਂ ਜੂਝ ਰਹੇ ਨੇ ਪ੍ਰੋਫੈਸਰ Davinder Pal Bhular. ਲੱਗਦਾ ਹੈ ਕਿ ਭਾਰਤੀ ਜਨਤਾ ਪਾਰਟੀ ਇਸ ਉੱਤੇ ਜਿਹੜਾ ਹੈ ਸੋਚ ਵਿਚਾਰ ਕਰੇਗੀ। ਰੇਖਾ ਗੁਪਤਾ ਦੀਆਂ ਗੱਲਾਂ ਤੋਂ ਇੰਜ ਲੱਗ ਰਿਹਾ ਹੈ ਕਿ ਜਿਵੇਂ ਜਲਦੀ ਹੀ ਉਹ ਹਾਮੀ ਭਰ ਕੇ ਇਸ ਕੰਮ ਨੂੰ ਨੇਪਰੇ ਚਾੜ੍ਹਨਗੇ ਅਤੇ ਪ੍ਰੋਫੈਸਰ Davinder Pal Bhular ਦੀ ਰਿਹਾਈ ਜਿਹੜੀ ਹੈ ਜਲਦੀ ਹੋਵੇਗੀ। ਧੰਨਵਾਦ।